ਬਰਨਾਲਾ 'ਚ ਬੱਸ ਅਤੇ ਟਰੱਕ ਵਿਚਕਾਰ ਹੋਈ ਭਿਆਨਕ ਟੱਕਰ, ਹੋਏ 3 ਤੋਂ 4 ਦੇ ਕਰੀਬ ਜ਼ਖਮੀ। ਸਰਕਾਰੀ ਮੁਕਤਸਰ ਡਿਪੂ ਦੀ ਪਨ ਬੱਸ ਸਵਾਰੀਆਂ ਨਾਲ ਭਰੀ ਹੋਈ ਸੀ। ਸਾਹਮਣੇ ਤੋਂ ਟਰੱਕ ਅਤੇ ਬੱਸ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ ਹਨ। ਬਰਨਾਲਾ ਦੇ ਹੰਡਿਆਇਆ ਚੌਂਕ ਵਿੱਚ ਵਾਪਰਿਆ ਵੱਡਾ ਹਾਦਸਾ। ਬੱਸ ਪਟਿਆਲਾ ਤੋਂ ਬਠਿੰਡਾ ਜਾ ਰਹੀ ਸੀ ਅਤੇ ਟਰੱਕ ਮਾਨਸਾ ਤੋਂ ਬਰਨਾਲਾ ਵੱਲ ਆ ਰਿਹਾ ਸੀ। ਹੰਡਿਆਇਆ ਚੌਂਕ ਕੋਲੇ ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। ਬੱਸ 'ਚ ਸਵਾਰ 3-4 ਸਵਾਰੀਆਂ ਜ਼ਖਮੀ ਹੋ ਗਈਆਂ ਸਨ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ ਹੈ। ਪੁਲਿਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਜੀ।
ਬੂਟਾ ਸਿੰਘ, ਇਹ ਕਿੱਧਰੋਂ ਇਹ ਗੱਡੀ ਕਾਹਦੀ ਭਰੀ, ਕਿੱਧਰੋਂ ਆ ਰਹੀ?
ਇਹ ਚ ਰੇਹ ਭਰੀ ਹੋਈ ਹੈ ਜੀ, ਯੂਰੀਆ ਮਾਨਸਾ ਤੋਂ ਆ ਰਹੇ ਸੀ।
ਕੀ ਹੋਇਆ, ਕਿੱਥੇ ਹੋਇਆ ਜੀ ਇਹ?
ਇਹ ਜਮਾ ਪੁਲ ਦੇ ਥੱਲੇ ਹੋਇਆ ਜੀ। ਤੁਸੀਂ ਐਂ ਦੇਖੋ ਜੀ, ਗੱਡੀ ਇੱਧਰੋਂ ਆ ਰਹੀ ਆ, ਮੈਂ ਜਦੋਂ ਇੱਧਰ ਸੱਜੇ ਪਾਸੇ ਦੇਖਿਆ ਜੀ, ਬੱਸ ਹੈ ਨਹੀਂ ਸੀਗੀ ਜੀ। ਜਦੋਂ ਮੇਰੀ ਗੱਡੀ ਪੁਲ ਦੇ ਥੱਲੋਂ ਦੀ ਕ੍ਰਾਸ ਕਰਨ ਲੱਗੀ, ਉਧਰੋਂ ਤੇਜ਼ ਆ ਰਿਹਾ ਸੀ, ਆ ਕੇ ਨਹੀਂ ਜੀ ਵਿੱਚ ਮਾਰੀ ਬੱਸ ਵਾਲੇ ਨੇ।
ਸਵਾਰੀਆਂ ਨਾਲ ਭਰੀ ਹੋਈ ਸੀ?
ਸਵਾਰੀਆਂ ਨਾਲ ਭਰੀ ਹੋਈ ਸੀਗੀ ਜੀ।
ਤੇ ਬਚਾ ਰਹਿ ਗਏ ਸਾਰਾ?
ਸਵਾਰੀਆਂ ਸਾਰਿਆਂ ਨੇ ਬਚਾ ਰਹਿ ਗਿਆ ਜੀ, ਨਿੱਕੀ ਮੋਟੀ ਸੱਟ ਹੀ ਹੈ ਜੀ।
ਕਿਹਦਾ ਕਸੂਰ ਮੰਨਦੇ ਹੋ ਜੀ?
ਕਸੂਰ ਤਾਂ ਤੁਸੀਂ ਹਰ ਆਪ ਹੀ ਦੇਖ ਲਓ ਜੀ, ਗੱਡੀ ਮੇਰੀ ਸਾਰਾ ਰੋਡ ਕ੍ਰਾਸ ਹੋ ਗਈ, ਜਮਾ ਪੁਲ ਦੇ ਥੱਲੇ ਲੈ ਕੇ ਮਾਰੀ ਜੀ ਇਹਨਾਂ ਨੇ, ਤੁਸੀਂ ਆਪ ਦੇਖ ਲਓ ਜੀ।
ਕੀ ਜਾਂਚ ਚਾਹੁੰਦੇ ਹੋ ਜੀ?
ਜਾਂਚ ਤਾਂ ਜੀ ਮੈਂ ਤਾਂ ਕਹਿੰਦਾ ਜੀ, ਕੱਲੀ ਸਵਾਰੀਆਂ ਨਾ ਦੇਖ ਕੇ ਵੀ ਇਹ ਸਵਾਰੀਆਂ ਵਾਲੀ ਬੱਸ ਆ ਜੀ, ਮਤਲਬ ਜਿਹਦਾ ਕਸੂਰਵਾਰ ਆ ਜੀ ਉਹਦੇ ਆਧਾਰ ਤੇ ਦੇਖਿਆ ਜਾਵੇ ਜੀ। ਪੂਰੀ ਜਾਣਕਾਰੀ ਮਤਲਬ ਕਿ ਲੈ ਕੇ ਪੂਰੀ ਸਾਰਾ ਇੱਥੇ ਕੈਮਰੇ ਵੀ ਲੱਗੇ ਜੀ, ਦੇਖ ਲਓ ਵੀ ਕਿਹਦੀ ਗਲਤੀ ਹੈ ਜੀ।
ਤੁਹਾਡਾ ਵੀ ਨੁਕਸਾਨ ਹੋਇਆ?
ਸਾਡਾ ਤਾਂ ਜੀ ਦੇਖੋ ਸਾਰੀ ਗੱਡੀ ਖਤਮ ਹੋ ਗਈ ਜੀ ਮੂਹਰੋਂ, ਬੱਸ ਦਾ ਤਾਂ ਥੋੜ੍ਹਾ ਹੀ ਹੈ ਜੀ ਮੂਹਰੋਂ ਅੱਗੇ।
ਤੁਹਾਡੀ ਆਪਦੀ ਗੱਡੀ ਹੈ ਕਿ?
ਹਾਂ ਜੀ, ਗੱਡੀ ਆਪਦੀ ਹੈ ਜੀ।
ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਸਤਨਾਮ, ਕਿੱਥੋਂ ਆ ਰਹੀ, ਕਿੱਥੇ ਜਾ ਰਹੀ, ਕਿਹੜੀ ਬੱਸ ਤੇ ਸੀ, ਕਿੱਧਰੋਂ?
ਬਠਿੰਡੇ ਵਾਲੀ ਬੱਸ 'ਤੇ ਸੀ, ਪਟਿਆਲੇ ਤੋਂ ਆ ਰਹੇ।
ਕਿੱਥੇ ਜਾਣਾ ਸੀ?
ਤਪੇ ਜਾਣਾ ਸੀ।
ਕੀ ਹੋਇਆ ਸੀ ਇੱਕਦਮ?
ਇੱਕਦਮ ਪਤਾ ਨਹੀਂ ਲੱਗਿਆ ਜੀ, ਜਦੋਂ ਟਰੱਕ ਵੱਜਾ ਬੱਸ 'ਚ ਉਦੋਂ ਪਤਾ ਲੱਗਿਆ ਜੀ।
ਕਿੰਨੇ ਕੁ ਸਵਾਰੀਆਂ ਨੇ ਭਰਿਆ ਹੋਇਆ ਸੀ?
ਫੁੱਲ ਸਵਾਰੀਆਂ ਸੀ।
ਹੋਰ ਵੀ ਜ਼ਖਮੀ ਹੋਏ?
ਹਾਂਜੀ।
ਤੇ ਕਿਵੇਂ?
ਬਾਕੀ ਜੀ ਦੂਜੇ ਹਸਪੀਟਲ 'ਚ ਲੈ ਗਏ।
ਕਿਵੇਂ ਕੱਢੇ ਸਾਰੇ?
ਸਾਰੇ ਐਂ ਨਿਕਲੇ ਬਾਹਰ ਜੀ।
ਸੱਟਾਂ ਸਾਰਿਆਂ ਦੇ ਸੀ?
ਹਾਂਜੀ।
ਤੁਸੀਂ ਮੂਹਰੇ ਬੈਠੇ ਸੀ ਪਿੱਛੇ?
ਪਿੱਛੇ ਬੈਠਾ ਸੀ ਸੱਜੇ ਪਾਸੇ।
ਇਹ ਪਤਾ ਨਹੀਂ ਲੱਗਿਆ ਕਿਹਦਾ ਕਸੂਰ ਸੀ?
ਐ ਨਹੀਂ ਪਤਾ ਲੱਗਿਆ ਜੀ। ਮੈਂ ਤਾਂ ਉਹ ਹੋ ਗਿਆ, ਸੁੰਨ ਹੋ ਗਿਆ ਸੀ, ਬਲੱਡ ਵਾਲਾ ਚੱਲਣ ਲੱਗ ਗਿਆ ਸੀ ਨੱਕ 'ਚੋਂ।
ਬਈ ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਜੀ। ਇਹ ਜੀ ਸ੍ਰੀ ਮੁਕਤਸਰ ਸਾਹਿਬ ਡਿਪੂ ਦੀ ਬੱਸ ਹੈ ਜੀ, ਇਹ ਪਟਿਆਲਾ ਤੋਂ ਅਬੋਹਰ ਜਾ ਰਹੀ ਸੀ ਜੀ।
ਕੀ ਗੱਲ ਹੋਈ, ਕਿੱਥੇ ਹੋਈ ਜੀ?
ਇਹ ਜੀ ਪਟਿਆਲਾ ਤੋਂ ਆ ਰਹੇ ਸੀ, ਇੱਥੇ ਹੰਡਿਆਏ ਸਵਾਰੀ ਲਾਉਣ ਵਾਸਤੇ ਗੱਡੀ ਇੱਥੇ ਰੁਕਣ ਲੱਗੀ ਹੈ ਜੀ। ਮਾਨਸਾ ਸਾਈਡ ਤੋਂ ਟਰਾਲਾ ਆ ਰਿਹਾ ਸੀਗਾ ਜੀ, ਤੇ ਜਿਹੜਾ ਇੱਧਰੋਂ ਸਾਈਡ ਤੋਂ ਆਣ ਕੇ ਗੱਡੀ 'ਚ ਲੱਗ ਗਿਆ। ਤੇ ਡਰਾਈਵਰ ਨੂੰ ਪੁੱਛਿਆ ਵੀ ਕੀ ਬਣਿਆ, ਕਿਸ ਤੋਂ ਲੱਗ ਗਿਆ? ਕਹਿੰਦਾ ਜੀ ਮੈਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਬੱਸ ਦਿਖੀ ਨਹੀਂ ਮੈਨੂੰ।
ਕਿੰਨੀਆਂ ਸਵਾਰੀਆਂ ਸਵਾਰ ਸੀ?
ਸਵਾਰੀਆਂ ਹੈਗੀਆਂ ਜੀ 35-40 ਸਵਾਰੀਆਂ ਸੀ।
ਕਿਵੇਂ ਸਵਾਰੀਆਂ ਹਾਲਤ ਸੀ?
ਸਵਾਰੀਆਂ ਦੋ ਤਿੰਨ ਸਵਾਰੀਆਂ ਸੱਟਾਂ ਲੱਗੀਆਂ ਜੀ।
ਉਹਨਾਂ ਨੂੰ ਕਿੱਥੇ ਪਹੁੰਚਾਇਆ ਗਿਆ?
ਉਹਨੂੰ ਹਸਪੀਟਲ ਪਹੁੰਚਾਤਾ ਜੀ।
ਜ਼ਿਆਦਾ ਕੋਈ ਉਹ ਵੀ ਜ਼ਿਆਦਾ ਜ਼ਖਮੀ?
ਨਹੀਂ, ਜ਼ਿਆਦਾ ਨਹੀਂ, ਬਸ ਨਾਰਮਲੀ ਸੱਟਾਂ ਲੱਗੀਆਂ ਜੀ।
ਉਹ ਕਿੱਥੋਂ ਦੀ ਸਵਾਰੀਆਂ ਪਤਾ ਕੁਛ?
ਨਹੀਂ ਜੀ, ਇਹ ਨਹੀਂ ਪਤਾ ਜੀ।
ਕੀ ਗੱਲ ਹੋਈ ਹੈ ਜੀ?
ਇਹ ਹੰਡਿਆਇਆ ਚੌਂਕ ਦੇ ਵਿੱਚ ਹੋਇਆ। ਇੱਕ ਟਰੱਕ ਆ ਰਿਹਾ ਸੀ ਮਾਨਸਾ ਤੋਂ ਤੇ ਪਟਿਆਲਾ ਸਾਈਡ ਤੋਂ ਬੱਸ ਆ ਰਹੀ ਸੀਗੀ ਤੇ ਦੋਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ। ਮੌਕੇ ਤੇ ਅਸੀਂ ਆ ਗਏ ਹਾਂ। ਕੁਝ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਹਸਪੀਟਲ ਭੇਜਤੀ।
ਕਿੰਨੀਆਂ ਕੁ ਸਵਾਰੀਆਂ ਜੀ?
ਦੋ ਤਿੰਨ ਸਵਾਰੀਆਂ ਜ਼ਿਆਦੀਆਂ ਨੇ।
ਕਿਆ ਜ਼ਿਆਦਾ ਇੰਜਰਡ ਹੈ ਕਿ ਕਿੰਨੇ?
ਨਹੀਂ, ਸਿੰਪਲ ਨਾਰਮਲ ਆ ਉਹ।
ਤੇ ਇਹ ਕੀ ਕੀ ਕਸੂਰ ਮਨ ਦੱਸਿਆ ਜਾ ਰਿਹਾ ਜੀ?
ਕੁਛ ਨਹੀਂ, ਦੇਖ ਰਹੇ ਆ ਜੇ, ਜਾਂਚ ਕਰਦੇ ਆ ਕਿਹਦਾ ਕਸੂਰ ਆ।